ਇਸੇ ਪ੍ਰਕਾਰ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਦੀ ਮਹਿਮਾ ਸੁਣੀ, ਸੰਗਤਾਂ ਆਉਣ ਲੱਗੀਆਂ ਤੇ ਲੰਮੇ ਦੇ ਇਲਾਕੇ ਚੋਂ ਜਸਵੰਤ ਰਾਏ ਮੇਰਾ ਸਰਨਾਮੀਆਂ, ਮੈਂ ਡਰਦਾ ਵੀ ਕਿਤੇ ਮੈਂ ਉਹ ਹੀ ਨਾ ਹੋਵਾਂ, ਮੈਨੂੰ ਸ਼ਰਮ ਆਉਂਦੀ ਵੀ ਮੇਰਾ ਨਾਮ ਮਿਲਦਾ ਹੈ ਤੇ ਇਹਨੇ ਕਹਿਣਾ ਵੀ ਤੂੰ ਉਹਦਾ ਨਹੀਂ ਕਿਤੇ। ਜਸਵੰਤ ਰਾਏ ਜੇਬ ਕੱਟਣ ਵਾਲਾ, ਉਹ ਵੀ ਕੀਰਤਪੁਰ ਸਾਹਿਬ ਆਇਆ, ਕਿੰਨਾ ਕਿੰਨਾ ਪੈੜਾ ਹੈ, ਉਹ ਸੰਗਤ ਬੜੀ ਜੇਬਾਂ ਕੱਟਿਆ ਕਰਾਂਗੇ। ਗੁਰਮੁਖ ਬਾਣੀ ਪੜ੍ਹਦੇ ਹਾਂ, ਅੱਗੋਂ ਦੇਖੇ ਪਿੱਛੋਂ ਦੇਖੇ ਤੋਈ ਤੇ ਕਾਂ ਛਪਾਵੇ। ਪਿਆਰਿਓ, ਆਪਾਂ ਬੰਦਿਆਂ ਤੋਂ ਪਰਦਾ ਕਰ ਲਵਾਂਗੇ, ਲੇਕਿਨ ਇਹਦੇ ਤੋਂ ਪਰਦਾ ਨਹੀਂ ਜੀ ਹੋਣਾ। ਮੈਂ ਸਵਾਮੀ ਦਇਆਨੰਦ ਦਾ ਜੀਵਨ ਪੜ੍ਹਿਆ ਜੇ, ਉਹਨਾਂ ਦੇ ਜੀਵਨ ਦੇ ਵਿੱਚ ਮੈਂ ਘਟਨਾ ਵੇਖੀ, ਸ਼ਾਇਦ ਮਾਫ ਕਰਨਾ, ਵਿਵੇਕਾਨੰਦ, ਉਹਨਾਂ ਦੇ ਗੁਰੂ ਨੇ ਉਹਨਾਂ ਦੀ ਪਰਖ ਵਾਸਤੇ ਆਖਿਆ ਵੀ ਆਹ ਕਬੂਤਰ ਮਾਰਨ ਜਿੱਥੇ ਕੋਈ ਵੇਂਹਦਾ ਨਾ ਹੋਵੇ, ਮੈਨੂੰ ਕੋਈ ਬਿਮਾਰੀ ਤੇ ਮੈਂ ਦਵਾਈ ਖਾਣੀ ਹੈ, ਪਰਖ ਵਾਸਤੇ। ਤੇ ਜਦੋਂ ਉਹ ਚਲੇ ਗਏ ਨਾ, ਤੇ ਉਹ ਆਣ ਕੇ ਆਣ, ਸਵਾਮੀ ਜੀ ਮੈਂ ਨਹੀਂ ਜੇ ਕੰਮ ਕਰਨਾ। ਕਹਿੰਦੀ ਕਿਉਂ ਭਾਈ? ਕਹਿੰਦੇ ਜੀ ਤੁਸੀਂ ਕਿਹਾ ਵੇਂਹਦਾ ਨਾ ਹੋਵੇ, ਇਹਨੂੰ ਮੈਂ ਵੇਹਣਾ ਕਬੂਤਰ ਨੂੰ, ਕਬੂਤਰ ਮੇਰੇ ਵੱਲ ਵੇਂਹਦਾ ਹੈ। ਤੇ ਤੀਜਾ ਤੁਸੀਂ ਸਾਨੂੰ ਪੜ੍ਹਾਇਆ ਸੀ ਪ੍ਰਮਾਤਮਾ ਹਰ ਥਾਂ ਤੇ, ਜੇ ਹਰ ਥਾਂ ਤੇ ਪ੍ਰਮਾਤਮਾ ਮੈਨੂੰ ਵੇਂਹਦਾ ਤੇ ਮੈਂ ਪਾਪ ਨਹੀਂ ਕਰਨਾ, ਭਾਵੇਂ ਮੈਨੂੰ ਦੀਖਿਆ ਦਿਓ ਤੇ ਭਾਵੇਂ ਨਾ ਦਿਓ। ਗੁਰੂ ਨੇ ਜੱਫੀ ਪਾ ਕੇ ਆਖਿਆ, ਮਿੱਤਰਾ ਤੂੰ ਪਾਸ ਬਾਕੀ ਫੇਲ। ਆਪਾਂ ਪਰਦਾ ਕਰਦੇ ਹਾਂ ਪਿਆਰਿਓ, ਪਰ ਭੁੱਲ ਜਾਂਦੇ ਹਾਂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਅੱਗੋਂ ਦੇਖੇ ਪਿੱਛੋਂ ਦੇਖੇ ਤੁਝ ਤੇ ਕਾਂ ਛਪਾਵੇ। ਮੇਰੇ ਪਾਤਸ਼ਾਹ ਕਹਿਣ ਲੱਗੇ, ਜਸਵੰਤ ਰਾਏ ਇੱਥੇ ਜੇਬਾਂ ਕੱਟਣ ਲਈ ਆਇਆ, ਗੁਰੂ ਨਾਨਕ ਦੇ ਘਰ ਵਿੱਚ ਕਿਸੇ ਗੱਲ ਦਾ ਘਾਟਾ ਨਹੀਂ, ਪਰ ਮਿੱਤਰਾ ਆਪਣੀ ਜ਼ਿੰਦਗੀ ਦੀ ਜੇਬ ਨਾ ਕੱਟ। ਜਦੋਂ ਗੁਰਦੇਵ ਨੇ ਆਖਿਆ ਨਾ, ਤੇ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਤੇ ਡਿੱਗ ਕੇ ਕਹਿਣ ਲੱਗਾ, ਜੀ ਮੈਂ ਭੁੱਲਾ। ਔਰ ਸਤਿਗੁਰੂ ਪਾਤਸ਼ਾਹ ਨੇ ਉਸ ਜਸਵੰਤ ਰਾਏ ਨੂੰ ਕਲਿਆਣ ਦਿੱਤੀ। ਉਹਦੇ ਤੋਂ ਬਾਅਦ ਗੇਂਦਾ ਮਲ ਨਾਮ ਦਾ ਇੱਕ ਮਨੁੱਖ, ਉਹ ਜੂਏ ਦਾ ਕੰਮ ਕਰਦਾ, ਜੂਏ ਦਾ ਲਿਖਿਆ ਗੇਂਦਾ ਮਲ ਜੁਆਰੀਆ। ਗੇਂਦਾ ਮਲ ਜੁਆਰੀਆ ਆਇਆ ਅੱਠਵੇਂ ਪਾਤਸ਼ਾਹ ਮਹਾਰਾਜ ਦੇ ਕੋਲ ਤੇ ਕਹਿਣ ਲੱਗੇ, ਮਿੱਤਰਾ ਕਦੇ ਜੂਏ 'ਚ ਕੋਈ ਜਿੱਤਿਆ? ਜਿਹੜਾ ਜੂਆ ਨਾ ਗੁਰਮੁਖੋ, ਜਿੰਨੀ ਕੁ ਮੈਨੂੰ ਸਮਝ ਹੈ ਨਾ, ਕਦੇ ਜੂਆ ਕੋਈ ਜਿੱਤਿਆ ਨਹੀਂ ਜੇ। ਜੂਆ ਹਮੇਸ਼ਾ ਮਨੁੱਖ ਨੂੰ ਹਰਾਉਂਦਾ ਹੈ। ਕਹਿਣ ਲੱਗੇ ਗੇਂਦੇ ਮਲਾ, ਜਿਹੜੇ ਪੈਸਿਆਂ ਦਾ ਜੂਆ ਖੇਡਦਾ, ਪੈਸੇ ਆ ਜਾਣਗੇ ਚਲੇ ਜਾਣਗੇ, ਪਰ ਜੇ ਮਨੁੱਖਾ ਜਨਮ ਹਾਰ ਗਿਆ ਇਹਦਾ ਕੀ ਬਣੇਗਾ? ਜਦੋਂ ਇਹ ਗੱਲ ਗੇਂਦੇ ਮੱਲ ਨੂੰ ਕਹੀ ਨਾ, ਕਹਿਣ ਲੱਗੇ ਤੂੰ ਜੂਆ ਖੇਡਦਾ ਨਾ, ਕਦੇ ਆ ਗਏ ਤੇ ਕਦੇ ਚਲੇ ਗਏ, ਇਹ ਮਨੁੱਖਾ ਜਨਮ ਤੇਰੇ ਕੋਲ ਜਿਹੜਾ ਆਇਆ ਤੇ ਚਲਾ ਗਿਆ, ਮੁੜ ਕੇ ਇਹ ਤੈਨੂੰ ਨਹੀਂ ਮਿਲਣਾ। ਅੱਜ ਬੰਦਾ ਜੁਆਰੀਆ ਹਾਰ ਜੇ ਤੇ ਕੱਲ੍ਹ ਨੂੰ ਮੁੜ ਕੇ ਫਿਰ ਆ ਜਾਂਦੀ, ਵਾਧਾ ਘਾਟਾ ਚੱਲਦਾ ਰਹਿੰਦਾ। ਤੇ ਗੁਰਦੇਵ ਗੇਂਦੇ ਮੱਲ ਨੂੰ ਕਹਿਣ ਲੱਗੇ, ਗੇਂਦਾ ਮੱਲਾ, ਇਹ ਮਨੁੱਖਾ ਜਨਮ ਤੈਨੂੰ ਮਿਲਿਆ, ਇਹ ਅੱਜ ਆ ਗਿਆ, ਜੇ ਚਲਾ ਗਿਆ ਤੇ ਮੁੜ ਕੇ ਪਤਾ ਨਹੀਂ ਮਿਲੇ ਕਿ ਨਾ ਮਿਲੇ। ਗੇਂਦਾ ਮੱਲ ਅੱਠਵੇਂ ਪਾਤਸ਼ਾਹ ਦੇ ਚਰਨਾਂ ਤੇ ਢਹਿ ਕੇ ਡਿੱਗ ਪਿਆ, ਦੋ ਨੰਬਰ ਤੇ। ਤੀਜੇ ਨੰਬਰ ਤੇ ਇੱਕ ਪੰਚਨੰਦ ਨਾਮ ਦਾ ਵਿਭਚਾਰੀ ਮਨੁੱਖ ਉਹ ਸਤਿਗੁਰੂ ਪਾਤਸ਼ਾਹ ਦੇ ਕੋਲ ਆਇਆ, ਕੈਰੈਕਟਰਲੈਸ ਹੈ। ਗੁਰਮੁਖੋ, ਇਹ ਆਪਾਂ ਗੱਲ ਗੌਰਦੇ ਨਹੀਂ, ਲੇਕਿਨ ਮੈਂ ਬਹੁਤ ਸਾਰੇ ਧਰਮਾਂ ਨੂੰ ਪੜ੍ਹਿਆ, ਸਭ ਤੋਂ ਵੱਡਾ ਗੁਨਾਹ ਤੇ ਪਾਪ ਹੈ ਬੰਦੇ ਦਾ ਕੈਰੈਕਟਰਲੈਸ ਹੋਣਾ। ਆਪਾਂ ਰੋਜ਼ ਪਾਠ ਕਰਦੇ ਹਾਂ, ਜਤ ਭਾਰਾ ਧੀਰਜ ਸੁਨਿਆਰ, ਐ ਮਤ ਵੇਦ ਹਥਿਆਰ, ਭਉ ਖਲਾ ਅਗਨ ਤਪਤਾਉ, ਭਾਂਡਾ ਭਾਉ ਅੰਮ੍ਰਿਤ ਢਾਲ, ਘੜੀਏ ਸ਼ਬਦ ਸੱਚੀ ਟਕਸਾਲ, ਪਰ ਕੌਣ ਘੜੇਗਾ ਜਿਨ ਕੋ ਨਦਰ ਕਰਮ ਤਿਨਕਾਰ, ਨਾਨਕ ਨਦਰੀ ਨਦਰ ਨਿਹਾਲ। ਜਿਹੜੀ ਇੰਦਰਾ ਡੈਣ ਨੇ ਅਕਾਲ ਤਖਤ ਸਾਹਿਬ ਦੀ ਪਾਵਨ ਇਮਾਰਤ ਦਾ ਨੁਕਸਾਨ ਪਹੁੰਚਾਉਣ ਦਾ ਯਤਨ ਕੀਤਾ ਨਾ, ਤੁਸੀਂ ਦਰਬਾਰ ਸਾਹਿਬ ਜਾਂਦੇ ਹੋ, ਜਿਹੜੀਆਂ ਐਸ ਪਾਸੇ ਦੀਆਂ ਪੌੜੀਆਂ ਨੇ ਜਿੱਧਰ ਨੌਵੇਂ ਪਾਤਸ਼ਾਹ ਦਾ ਸਥਾਨ ਥੜਾ ਸਾਹਿਬ ਹੈ, ਉਹ ਪੌੜੀਆਂ 'ਚ ਇੱਕ ਸ਼ਬਦ ਸੀ ਲਿਖਿਆ ਹੋਇਆ। ਮੈਂ ਉਹ ਰੋਜ਼ ਜਾ ਕੇ ਪੜ੍ਹਦਾ ਸੀ, ਜਿਹਨੂੰ ਸੰਤ ਬਾਬਾ ਜਰਨੈਲ ਸਿੰਘ ਦਾ ਨਾਂ ਰਿਹਾ ਨਾ, ਮੈਂ ਰੋਜ਼ਾਨਾ ਉੱਥੇ ਜਾ ਕੇ ਸ਼ਬਦ ਪੜ੍ਹਦਾ ਸਾਂ। ਉਹ ਸ਼ਬਦ ਕੀ ਹੈ? ਸੁਧ ਜਬ ਤੇ ਹਮ ਲਈ, ਧਿਆਨ ਦਿਆ ਜੇ ਆਪਾਂ ਸਿੱਖ ਹਾਂ, ਸੁਧ ਜਬ ਤੇ ਹਮ ਲਈ ਬਚਨ ਗੁਰਦੈ ਹਮਾਰੇ, ਪੂਤ ਇਹੀ ਪ੍ਰਣ ਤੋਏ ਪ੍ਰਾਨ ਜਬਲਾ ਕਰਤਾਰੇ, ਨਿਜ ਨਾਰੀ ਕੇ ਸਾਥ ਨੇਹੂ ਤੁਮ ਨੇਹੁ ਨਿਜ ਨਾਰੀ ਕੇ ਸਾਥ ਨੇਹੁ ਤੁਮ ਨਿਤ ਬੜਈਓ, ਪਰ ਨਾਰੀ ਕੀ ਸੇਜ ਭੂਲ ਸੁਪਨੇ ਹੋਣਾ ਚਾਹੀਏ। ਇਹ ਦਸਮ ਪਾਤਸ਼ਾਹ ਦੀ ਬਾਣੀ 'ਚ ਲਿਖਿਆ। ਔਰ ਮੈਂ ਉਸ ਅਕਾਲ ਤਖਤ ਜਿਹੜੀ ਪੌੜੀ ਸੀ ਉਹਦੇ ਖੱਬੇ ਪਾਸੇ ਇਹ ਲਿਖਿਆ ਹੋਇਆ ਸੀ, ਉਕਰਿਆ ਹੋਇਆ ਸੀ, ਸਿੱਖਾ ਸੁਪਨੇ ਦੇ ਵਿੱਚ ਵੀ ਪਰਾਏ ਮੰਜੇ ਤੇ ਨਾ ਜਾ। ਜਿਹਨੂੰ ਅੰਗਰੇਜ਼ ਭਰਾ ਮੇਰੇ ਕ੍ਰਿਸਚਨ ਵੀਰ ਕਹਿੰਦੇ ਨੇ, wealth is lost, nothing is lost, health is lost, something is lost, but character is lost, everything is lost. ਇਹ ਤਾਂ ਉਹਨਾਂ ਦੀ ਗੱਲ ਹੈ ਨਾ। ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੀ ਬਾਣੀ ਵਿੱਚ ਇਹਨੂੰ ਸਭ ਤੋਂ ਉੱਚਾ ਕਰਮ ਮੰਨਿਆ ਜੇ, ਸੱਚੋਂ ਉਰੇ ਸਭ ਕੋ ਉੱਪਰ ਸੱਚ ਆਚਾਰ। ਗੁਰਮੁਖਾ, ਸਾਰੀਆਂ ਚੀਜ਼ਾਂ ਰੱਬ ਤੋਂ ਥੱਲੇ ਨੇ, ਲੇਕਿਨ ਰੱਬ ਤੱਕ ਪਹੁੰਚਣ ਲਈ ਜਿਵੇਂ ਆਪਾਂ ਕਹਿੰਦੇ ਲਿਫਟ ਲੱਗੀ ਹੈ, ਪੌੜੀਆਂ ਨੇ, ਇਹ ਕਰੈਕਟਰ ਦੀ ਪੌੜੀ ਜਿੰਨਾ ਚਿਰ ਤੇਰੇ ਕੋਲ ਨਹੀਂ, ਤੂੰ ਪ੍ਰਮਾਤਮਾ ਤੱਕ ਪਹੁੰਚ ਨਹੀਂ ਸਕੇਗਾ। ਸੱਚੋਂ ਉਰੇ ਸਭ ਕੋ ਉੱਪਰ ਸੱਚ ਆਚਾਰ, ਆਚਾਰ ਦਾ ਭਾਵ ਕਰੈਕਟਰ। ਉਹ ਪੰਚਨੰਦ ਨਾਮ ਦਾ ਬੰਦਾ ਆਇਆ ਤੇ ਸਤਿਗੁਰੂ ਪਾਤਸ਼ਾਹ ਨੇ ਉਹਨੂੰ ਆਖਿਆ, ਭਲਿਆ ਪੁਰਸ਼ਾ, ਜੇ ਤੇਰਾ ਜੀਵਨ ਵਿਭਚਾਰੀ ਹੈ ਤੇ ਤੇਰੀ ਗਤੀ ਨਹੀਂ ਹੋਣੀ। ਜਿਹੜਾ ਉਹ ਪੰਚਨੰਦ ਨਾਮ ਦਾ ਮਨੁੱਖ ਸੀ ਨਾ, ਉਹ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਤੇ ਢਹਿ ਪਿਆ ਤੇ ਮਹਾਰਾਜ ਨੇ ਉਹਨੂੰ ਸ਼ਬਦ ਵੀ ਸੁਣਾਇਆ, ਪੰਚ ਮਨਾਏ ਪੰਚ ਰਸਾਏ, ਇਹਦੀ ਵਿਆਖਿਆ ਕਰਕੇ ਉਹਨੂੰ ਸਮਝਾਈ ਔਰ ਉਹ ਕਨਵਿੰਸ ਹੋਇਆ।
ਉਹਦੇ ਤੋਂ ਬਾਅਦ ਇੱਕ ਰਾਜਾ ਰਾਮ ਨਾਮ ਦਾ ਮਨੁੱਖ ਹੈ, ਉਹ ਕੁੜੀ ਮਾਰਦਾ ਹੈ, ਉਹ ਕੁੜੀ ਮਾਰ ਹੈ, ਜਿਹੜੀ ਆਪਾਂ ਨੂੰ ਪੰਜ ਪਿਆਰੇ ਸਾਹਿਬਾਨ ਕਹਿੰਦੇ ਨੇ ਕੁੜੀ ਮਾਰ ਨੜੀ ਮਾਰ ਨਾਲ ਨਹੀਂ ਵਰਤਣਾ। ਇਹ ਅੱਠਵੇਂ ਪਾਤਸ਼ਾਹ ਨੇ ਜਦੋਂ ਉਹ ਗੁਰਤਾ ਗੱਦੀ ਸਮਾਏ ਸਨ, ਉਦੋਂ ਸਾਡੇ ਸਿੱਖ ਮਤ ਵਿੱਚ ਇਹ ਨਿਯਮ ਘੜਨਾ ਕੀਤੇ ਸਾਨੂੰ ਉਦੋਂ ਦਿੱਤੇ। ਜਿਹੜਾ ਆਪਾਂ ਨੂੰ ਸਿੱਖ ਹੋਏ ਗੱਲ ਸਿੱਖ ਹੋਏ ਸਿਰ ਟੋਪੀ ਧਰੇ, ਸਾਤ ਜਨਮ ਕੁਸ਼ਟੀ ਹੋਏ ਮਰੇ, ਸਿੱਖ ਧਰਮ ਟੋਪੀ ਪਾਉਣੀ ਗੁਨਾਹ ਹੈ। ਇਹ ਅੱਠਵੇਂ ਪਾਤਸ਼ਾਹ ਮਹਾਰਾਜ ਨੇ ਨਿਯਮ ਲਾਗੂ ਕੀਤਾ ਹੈ। ਜਿਹੜਾ ਤਮਾਕੂ ਹੈ, ਇਹਦੀ ਵਿਸ਼ੇਸ਼ ਤੌਰ ਤੇ ਅੱਠਵੇਂ ਪਾਤਸ਼ਾਹ ਨੇ ਵਿਰੋਧਤਾ ਕੀਤੀ ਹੈ ਤੇ ਨਾਲ ਜਿਹੜੀ ਆ ਕੇ ਉਹਨਾਂ ਨੇ ਪੰਕਤੀਆਂ ਪੜ੍ਹੀਆਂ ਨੇ ਗੁਰਬਾਣੀ ਦੀਆਂ, ਪਾਨ ਸੁਪਾਰੀ ਖਾਤੀਆਂ ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨ ਚੇਤਿਓ ਜਮ ਪਕੜ ਚਲਾਈਆਂ। ਇਹ ਅੱਠਵੇਂ ਪਾਤਸ਼ਾਹ ਨੇ ਵਿਸ਼ੇਸ਼ ਤੌਰ ਤੇ ਇਹਨਾਂ ਨੁਕਤਿਆਂ ਦਾ ਪ੍ਰਚਾਰ ਕੀਤਾ। ਜਿਹੜਾ ਉਹ
Made with thinly sliced potatoes, Lay's wafer chips. So light, so good.
ਰਾਜਾ ਰਾਮ ਸੀ ਨਾ, ਉਹ ਕੁੜੀ ਮਾਰ ਸੀ ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਰਾਜਾ ਰਾਮ ਤੂੰ ਇਹ ਗੁਨਾਹ ਕਰਦਾ ਹੈ, ਕੀ ਤੂੰ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤ ਨੂੰ ਕਦੇ ਪੜ੍ਹਿਆ? ਕਹਿਣ ਲੱਗਾ ਜੀ ਪੜ੍ਹ ਜੇ ਪੜ੍ਹਿਆ ਹੁੰਦਾ ਤੁਹਾਡੇ ਕੋਲ ਕਾਹਨੂੰ ਹੁੰਦਾ, ਮੈਨੂੰ ਸਮਝ ਨਹੀਂ, ਕਿਰਪਾ ਕਰੋ। ਉਹ ਕਹਿਣ ਲੱਗੇ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਬਚਨ ਨੇ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਇਹ ਗੁਰੂ ਨਾਨਕ ਪਾਤਸ਼ਾਹ ਮੇਰੀ ਭੈਣੋ ਧੀਓ, ਜਿਨ੍ਹਾਂ ਨੇ ਤੁਹਾਡੇ ਹੱਕ ਵਿੱਚ ਆਵਾਜ਼ ਉਠਾਈ ਹੈ। ਤੁਲਸੀਦਾਸ ਨੇ ਰਾਮਚਰਿਤਰ ਮਾਨਸ ਵਿੱਚ ਇੱਥੋਂ ਤੱਕ ਲਿਖਿਆ ਜੀ, ਪਸ਼ੂ ਗਵਾਰ ਸੂਦਰ ਅਰ ਨਾਰੀ ਚਾਰੁ ਤਾੜਨ ਕੇ ਅਧਿਕਾਰੀ। ਪਸ਼ੂ ਗਵਾਰ ਨੀਵੀਂ ਜਾਤੀ ਵਾਲਾ ਬੰਦਾ ਔਰ ਔਰਤ ਇਹ ਤਾੜਨ ਦੇ ਅਧਿਕਾਰੀ ਨੇ। ਲੇਕਿਨ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਨਾ ਭਾਈ, ਜੇ ਇਹ ਨਾ ਹੁੰਦੀਆਂ ਤੇ ਸੰਤ ਕਿੱਥੋਂ ਆਉਂਦੇ, ਜੇ ਨਾ ਹੁੰਦੀਆਂ ਤੇ ਰਾਜੇ ਕਿੱਥੋਂ ਆਉਂਦੇ। ਸਾਡੇ ਸਿੱਖ ਇਤਿਹਾਸ ਵਿੱਚ ਇਹ ਬੜੀ ਇੰਪੋਰਟੈਂਟ ਘਟਨਾ ਇਹਦੇ ਨਾਲ ਮਿਲਦੀ। ਜਿਹੜਾ ਮਹਾਰਾਜਾ ਰਣਜੀਤ ਸਿੰਘ ਹੋਇਆ ਨਾ, ਇਹਦੇ ਨਾਨਕੇ ਬਡਰੁੱਖੇ ਨੇ ਮਾਲਵੇ ਵਿੱਚ। ਇਹਦੇ ਨਾਨੇ ਨੇ ਇਹਦੀ ਮਾਂ ਨੂੰ ਜਦੋਂ ਜੰਮੀ ਹੈ ਨਾ, ਸਾਡੇ ਸਮਾਜ ਵਿੱਚ ਇਹ ਬੜੀ ਕੁਰੀਤੀ ਹੈ ਤੇ ਆਪਾਂ ਫਾਰਮੈਲਿਟੀ ਤੌਰ ਤੇ ਭਾਵੇਂ ਬਾਹਾਂ ਤਾਂ ਕਰੀ ਜਿਹਨੇ ਹੁਣ ਗਿਆ ਨਹੀਂ ਜੀ, ਹੁਣ ਇਹ ਕੰਮ ਬੰਦ ਹੋ ਗਿਆ। ਅੱਗੇ ਜੰਮਣ ਤੋਂ ਬਾਅਦ ਮਾਰਦੇ ਸਨ, ਹੁਣ ਜੰਮਣ ਤੋਂ ਪਹਿਲਾਂ ਮਾਰਦੇ ਨੇ ਆਪਾਂ। ਅੱਗੇ ਜੰਮਦੀ ਸੀ ਨਾ ਧੀ ਤੇ ਫੇਰ ਮਾਰਦੇ ਸੀ, ਹੁਣ ਜੰਮਣ ਤੋਂ ਪਹਿਲਾਂ ਮਾਂ ਦੇ ਗਰਭ ਵਿੱਚ ਖਤਮ ਕਰ ਦਿਓ। ਆਪਾਂ ਕੋਈ ਮਾਰਨੋਂ ਅਜੇ ਹਟੇ ਨਹੀਂ, ਗੁਰੂ ਸਾਡੇ ਤੇ ਕਿਰਪਾ ਕਰੇ। ਮਹਾਰਾਜੇ ਰਣਜੀਤ ਸਿੰਘ ਦੀ ਮਾਂ ਨੂੰ ਮੱਘੇ ਵਿੱਚ ਪਾ ਕੇ ਤੇ ਮੂੰਹ ਦੇ ਵਿੱਚ ਹੱਥ 'ਚ ਪੂਣੀ ਫੜਾਈ ਤੇ ਮੂੰਹ 'ਚ ਗੁੜ ਫੜਾਉਣਾ ਤੇ ਇਹ ਕਹਿਣਾ, ਗੁੜ ਖਾਵੀਂ ਪੂਣੀ ਕੱਤੀਂ, ਆਪ ਨਾ ਆਵੀਂ ਤੇ ਵੀਰਾਂ ਨੂੰ ਘੱਲੀਂ, ਤੇ ਮੁੜ ਕੇ ਦੱਬ ਦੇਣਾ। ਮਹਾਰਾਜੇ ਰਣਜੀਤ ਸਿੰਘ ਦੀ ਮਾਂ ਨੂੰ ਦੱਬਿਆ ਗਿਆ। ਇੱਕ ਮਹਾਂਪੁਰਸ਼ ਸਨ, ਉਹਦੇ ਨਾਨੇ ਨੂੰ ਜਾ ਕੇ ਕਹਿਣ ਲੱਗੇ, ਪਾਪੀਆ, ਜਿਹਨੂੰ ਦੱਬ ਕੇ ਆਏ ਇਹਦੀ ਕੁੱਖ ਤੋਂ ਹੀਰਾ ਪੈਦਾ ਹੋਣਾ ਤੇ ਇੱਕ ਪਾਪ ਨਾ ਕਰ। ਔਰ ਉਸ ਮਹਾਂਪੁਰਸ਼ ਨੇ ਉਹਨੂੰ ਉਸ ਘੜੇ ਦੇ ਵਿੱਚੋਂ ਕਢਾਇਆ ਤੇ ਉਹਦੀ ਕੁੱਖ ਚੋਂ ਆਪਾਂ ਸਾਰੇ ਜਾਣਦੇ ਵੀ ਸਾਡੀ ਕੌਮ ਦਾ ਹੀਰਾ ਜੰਮਿਆ ਮਹਾਰਾਜਾ ਰਣਜੀਤ ਸਿੰਘ, ਜਿਹਦੀ ਆਪਾਂ ਜ਼ਬਾਨ ਛੋਟੀ, ਉਹਦੀ ਵਡਿਆਈ ਕੀਤੀ ਨਹੀਂ ਜਾ ਸਕਦੀ। ਇਹ ਆਟ ਬਟ ਹੁੰਦਾ ਹੈ। ਮੇਰੇ ਪਾਤਸ਼ਾਹ ਕਹਿਣ ਲੱਗੇ, ਭਾਈ ਕੁੜੀ ਮਾਰਦਾ ਤੇ ਜਿਹੜੀ ਤੇਰੀ ਮਾਂ ਹੈ ਇਹ ਵੀ ਕਿਸੇ ਦੀ ਕੁੜੀ ਸੀ ਨਾ। ਕਹਿਣ ਲੱਗਾ ਜੀ ਮੈਂ ਭੁੱਲਾ। ਤੇ ਗੁਰਦੇਵ ਕਹਿੰਦੇ ਬਸ ਇਹੋ ਵਡਿਆਈ ਹੈ, ਜਿਹੜਾ ਭੁੱਲ ਮੰਨ ਜਾਏ ਭਗਵਾਨ ਉਹਦਾ ਭਲਾ ਕਰਦਾ ਹੈ। ਇਹਦੇ ਤੋਂ ਬਾਅਦ ਇੱਕ ਜਗਨਾ ਕਸਾਈ ਆਇਆ, ਜਗਨਾ ਕਸਾਈ। ਇਹ ਵੀ ਮੈਂ ਬੇਨਤੀ ਕਰਨਾ ਕਿ ਜਿਹੜੇ ਨਾਂ ਲਿਖੇ ਨੇ ਇਹ ਸਾਰੇ ਅੱਠਵੇਂ ਪਾਤਸ਼ਾਹ ਨੇ। ਮੈਂ ਇਹ ਕਥਾ ਕਰਨਾ ਵੀ ਆਪਾਂ ਅੱਠਵੇਂ ਪਾਤਸ਼ਾਹ ਦਾ ਪ੍ਰਚਾਰ ਹੀ ਨਹੀਂ ਕਰਦੇ ਕੋਈ ਕੀ ਕਿਤਾਬਾਂ ਤੇ ਕੋਈ ਸਾਖੀ ਜਾਣਦੇ ਤੇ ਗੁੰਗੇ ਕੋਲ ਗੀਤਾ ਦਾ ਅਰਥ ਕਰਾਇਆ, ਬਸ ਬਾਕੀ ਕੱਖ ਨਹੀਂ। ਹਜ਼ੂਰ ਨੇ ਹਜ਼ਾਰਾਂ ਕੌਤਕ ਕੀਤੇ ਨੇ। ਜਗਨਾ ਕਸਾਈ ਆਇਆ ਤੇ ਕਹਿਣ ਲੱਗੇ ਕਿੱਥੇ ਆਇਆ? ਕਹਿੰਦਾ ਜੀ ਰਹਿਮਤ ਲੈਣ ਲਈ। ਤੇ ਕਹਿੰਦੇ ਰਹਿਮਤ ਮਿਲਦੀ ਕਿੱਥੋਂ? ਕਹਿੰਦਾ ਜੀ ਧਰਮ ਚੋਂ। ਤੇ ਕਹਿੰਦੇ ਪਤਾ ਧਰਮ ਜੰਮਦਾ ਕਿੱਥੋਂ ਹੈ? ਹੁਣ ਇੰਨੀਆਂ ਗੱਲਾਂ ਕੌਣ ਜਾਣੇ? ਹਜ਼ੂਰ ਕਹਿੰਦੇ ਪਿਆਰਿਆ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਜਿਹੜਾ ਧਰਮ ਹੈ ਨਾ, ਇਹਦੀ ਮਾਂ ਦਇਆ ਤੇ ਪਿਓ ਸੰਤੋਖ ਹੈ। ਜੇ ਦਇਆ ਤੇ ਸੰਤੋਖ ਨਹੀਂ, ਉਹ ਧਰਮ ਹੀ ਨਹੀਂ ਹੁੰਦਾ। ਧੌਲ ਧਰਮ ਦਇਆ ਕਾ ਪੂਤ, ਆਪਾਂ ਰੋਜ਼ ਪਾਠ ਕਰਦੇ ਹਾਂ, ਦਇਆ ਜਾਣੇ ਜੀ ਕੀ ਕਿਛ ਪੁੰਨ ਦਾਨ ਕਰੇ, ਦਇਆ ਜਾਣੇ ਜੀ ਕੀ ਕਿਛ ਪੁੰਨ ਦਾਨ ਕਰੇ। ਉਹ ਵੀ ਕਨਵਿੰਸ ਹੋਇਆ। ਹੈਰਾਨੀ ਦੀ ਗੱਲ, ਮੈਂ ਵਾਰ-ਵਾਰ ਕਹਿ ਰਿਹਾ ਵੀ ਸਾਡਾ ਪਤਾ ਨਹੀਂ ਕਿਸ ਪਾਸੇ ਤੁਰ ਪਏ ਆ, ਗੁਰੂ ਘਰ ਨੂੰ ਛੱਡ ਕੇ ਥਾਂ ਥਾਂ ਧੱਕੇ ਖਾਂਦੇ ਆ। ਕਾਂਸ਼ੀ ਤੋਂ ਅੱਜ ਕੱਲ੍ਹ ਆਪਣੇ ਕੋਲ ਕਾਰਾਂ ਨੇ, ਜਹਾਜ਼ ਨੇ, ਰੇਲ ਹੈ। ਕਾਂਸ਼ੀ ਤੋਂ ਕੋਹੜੀ ਚੱਲ ਕੇ ਆਇਆ ਬਸੰਤਾ, ਕਹਿਣ ਲੱਗਾ ਮੇਰਾ ਮਨ ਕਹਿੰਦਾ ਵੀ ਮੈਨੂੰ ਠੀਕ ਕਰ ਦੇਣਗੇ। ਜਿਹੜਾ ਆਪਾਂ ਇਹ ਅਰਦਾਸ ਵਿੱਚ ਪੜ੍ਹਦੇ ਨੇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਇਹ ਇਸ ਘਟਨਾ ਕਰਕੇ ਦਸਮ ਪਾਤਸ਼ਾਹ ਨੇ ਲਿਖਿਆ। ਜੇ ਆਪਾਂ ਨੂੰ ਸਵਾਲ ਕਰ ਲਏ ਵੀ ਗਿਆਨੀ ਜੀ ਆਪਾਂ ਪੜ੍ਹਦੇ ਹਾਂ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਇੱਕ ਪੰਕਤੀ ਵੀ ਤਿੰਨ ਤਿੰਨ ਗੁਰੂ ਸਾਹਿਬਾਨਾਂ ਦਾ ਨਾਂ, ਲੇਕਿਨ ਅੱਠਵੇਂ ਪਾਤਸ਼ਾਹ ਦੇ ਨਾਮ ਦੇ ਨਾਲ ਇਹ ਲਫ਼ਜ਼ ਕਹਿਣਾ ਕਿ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਇਹ ਦੁੱਖ ਵਾਲੀ ਗੱਲ ਕੀ ਹੋਈ?
ਇਹ ਦੁੱਖ ਵਾਲੀ ਗੱਲ ਇਹ ਹੈ ਵੀ ਬਸੰਤੇ ਨਾਮ ਦਾ ਕੋਹੜੀ ਕਾਸ਼ੀ ਤੋਂ ਚੱਲ ਕੇ ਆਇਆ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਬੇਨਤੀ ਕਰਾਂ। ਕੀਰਤਪੁਰ ਸਾਹਿਬ ਆਇਆ ਤੇ ਕਹਿਣ ਲੱਗਾ, ਕਰ ਦਿਓ ਕਿਰਪਾ। ਤੇ ਮੇਰੇ ਪਾਤਸ਼ਾਹ ਕਹਿਣ ਲੱਗੇ, ਕਿਰਪਾ ਕਿੰਨੀ ਕਿਵੇਂ ਕਰਾਉਣੀ, ਤੂੰ ਤਾਂ ਠੀਕ ਠਾਕ ਹੋ ਗਿਆ। ਕੁਝ ਕਰਨ ਦੀ ਬਜਾਏ ਇਹ ਨਹੀਂ ਆਖਿਆ ਵੀ ਤੂੰ ਠੰਡੇ ਪਾਣੀ ਨਾਲ ਨਹਾ, ਆਹ ਦਵਾਈ ਪੀ ਜਾਂ ਆਹ ਖਾ। ਅੱਠਵੇਂ ਪਾਤਸ਼ਾਹ ਦੇ ਵੇਖਣ ਦੇ ਨਾਲ ਹੀ ਉਸ ਬਸੰਤ ਦੇ ਕੋਹੜੀ ਦਾ ਕੋਹੜ ਦੂਰ ਹੋ ਗਿਆ। ਔਰ ਇਸ ਕਾਰਨ ਕਰਕੇ ਦਸਵੇਂ ਪਾਤਸ਼ਾਹ ਲਿਖਿਆ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਜਿਨ੍ਹਾਂ ਦੇ ਵੇਖਣ ਨਾਲ ਤਮਾਮ ਦੁੱਖਾਂ ਦੀ ਨਿਵਰਤੀ ਹੋ ਜਾਏਗੀ। ਇਹ ਤਾਂ ਇਤਿਹਾਸ ਹੈ ਨਾ। ਹੁਣ ਮੈਂ ਦੋ ਗੱਲਾਂ ਥੋੜ੍ਹੀਆਂ ਜਿਹੀ ਆਪਣੇ ਵੀ ਕਹਿ ਲਾਂ। ਮੈਨੂੰ ਇਸ ਗੱਲ ਦਾ ਕੋਈ ਅਜੇ ਤੱਕ ਜਵਾਬ ਪਤਾ ਨਹੀਂ। ਮੈਂ ਜੋ ਅੱਠਵੇਂ ਪਾਤਸ਼ਾਹ ਦੀ ਫੋਟੋ ਵੇਖਣਾ ਨਾ, ਮੇਰਾ ਮਨ ਐਨ ਟਿਕਾ ਚ ਆ ਜਾਂਦਾ ਹੈ। ਜਵਾਬ ਮੇਰੇ ਕੋਲ ਹੈ ਨਹੀਂ। ਮੈਂ ਜੇਲ੍ਹ 'ਚ ਰਿਹਾ ਦਸ ਮਹੀਨੇ। ਅੱਠਵੇਂ ਪਾਤਸ਼ਾਹ ਦੀ ਫੋਟੋ ਬੜੇ ਸਤਿਕਾਰ ਨਾਲ ਮੈਂ ਰੱਖੀ ਸੀ, ਗੁਟਕੇ ਸਨ, ਬਾਣੀ ਪੜ੍ਹਦਾ ਸਾਂ। ਤੇ ਮੈਨੂੰ ਜੇਲ੍ਹ ਵਿੱਚ ਸਾਰੇ ਬਾਬਾ ਜੀ ਕਹਿੰਦੇ ਸਨ, ਦਾੜ੍ਹੀ ਨਹੀਂ ਸੀ ਆਈ ਉਦੋਂ, ਅੰਧਾੜੀਆ ਸੀ। ਮੈਂ ਰਾਜਸਥਾਨ 'ਚ ਅੰਡਰਗਰਾਉਂਡ ਰਿਹਾ। ਮੈਂ ਅੱਠਵੇਂ ਪਾਤਸ਼ਾਹ ਮਹਾਰਾਜ ਦੇ ਗੁਰਪੁਰਬ ਤੇ ਅਖੰਡ ਪਾਠ ਕਰਾਉਂਦਾ ਸਾਂ। ਮੈਨੂੰ ਇਹ ਨਹੀਂ ਪਤਾ ਵੀ ਕਿਉਂ ਕਹਾਂ, ਇਹ ਗੁਰੂ ਜਾਣੇ ਵੀ ਉਹਨਾਂ ਨੇ ਪ੍ਰੇਰਨਾ ਕਿਵੇਂ ਦਿੱਤੀ। ਮੈਂ ਚਾਰ ਸਾਲ ਰਾਜਸਥਾਨ 'ਚ ਹਰ ਸਾਲ ਅੱਠ ਸਾਉਣ ਨੂੰ ਅੱਠਵੇਂ ਪਾਤਸ਼ਾਹ ਦਾ ਪੁਰਬ ਮਨਾਉਣਾ, ਭਾਣਾ ਰੱਬ ਦਾ। ਉਸੇ ਅੱਠ ਸਾਉਣ ਨੂੰ ਮੇਰੇ ਘਰ ਬਾਈ ਜੁਲਾਈ ਨੂੰ ਮੇਰੇ ਘਰ ਬੇਟਾ ਆਇਆ ਤੇ ਮੈਂ ਇਹ ਸਮਝਿਆ ਵੀ ਮੈਨੂੰ ਅੱਠਵੇਂ ਪਾਤਸ਼ਾਹ ਨੇ ਦਿੱਤਾ। ਇਹ ਸਰਹਾਲੀ ਵਾਲੇ ਕਾਰ ਸੇਵਾ ਤੁਸੀਂ ਬਾਬੇ ਸ਼ਾਇਦ ਸੁਣੀ ਹੁਣ, ਬਾਬਾ ਭੋਲਾ ਸਿੰਘ ਮੇਰਾ ਬੜਾ ਪਰਮ ਮਿੱਤਰ ਨੇ ਉਹ। ਮੈਂ ਕਿਹਾ, ਮਹਾਂਪੁਰਸ਼ੋ, ਮੈਂ ਗਰੀਬ ਸਿੱਖ ਹਾਂ, ਤੁਹਾਡੇ ਕੋਲ ਡੇਰਾ, ਤੁਸੀਂ ਸੰਗਤਾਂ ਦੀ ਸੇਵਾ ਕਰ ਸਕਦੇ ਹੋ। ਅੱਠਵੇਂ ਪਾਤਸ਼ਾਹ ਦਾ ਗੁਰਪੁਰਬ ਕੋਈ ਮਨਾਉਂਦਾ ਤੇ ਆਪਾਂ ਅੱਠ ਸਾਉਣ ਦਾ ਦਿਨ ਨਹੀਂ ਕਰ ਲਈਏ। ਉਹ ਕਹਿਣ ਲੱਗੇ, ਗਿਆਨੀ ਜੀ ਠੀਕ ਹੈ। ਅਸੀਂ ਪੰਜ ਸੱਤ ਸਾਲ ਤੋਂ ਉੱਥੇ ਮੇਲਾ ਕਰਦੇ ਹਾਂ ਔਰ ਬਹੁਤ ਵੱਡਾ ਮੇਲਾ ਹੁੰਦਾ ਹੈ ਅੱਠਵੇਂ ਪਾਤਸ਼ਾਹ ਦੇ ਗੁਰਪੁਰਬ ਤੇ। ਅੱਠ ਸਾਉਣ ਨੂੰ ਅਸੀਂ ਮਨਾਇਆ ਹੁਣ ਫੇਰ। ਮੇਰੇ ਕਹਿਣ ਤੋਂ ਭਾਵ ਇਹ ਇਹ ਹੈ ਕਿ ਗੁਰੂ ਦੇਹ ਨਹੀਂ, ਗੁਰੂ ਇੱਕ ਜੋਤੀ ਹੈ। ਸਰਕਾਰ ਦਾ ਕੰਮ ਹੈ ਜਿਹਨੂੰ ਕਹਿੰਦੇ ਡਿਪਲੋਮੇਸੀ, ਇਹ ਵਰਤੀ ਹੈ ਤੇ ਅੱਜ ਵਰਤ ਰਹੀ ਹੈ। ਸਰਕਾਰ ਨੇ ਰਾਜਾ ਜੈ ਸਿੰਘ ਨੂੰ ਭੇਜਿਆ ਵੀ ਉਹਨਾਂ ਨੂੰ ਕਹੋ ਵੀ ਚਲੋ ਦਿੱਲੀ ਦੇ ਆਖੇ ਤਾਂ ਨਹੀਂ, ਲੇਕਿਨ ਸੰਗਤਾਂ ਦੇ ਆਖੇ ਤਾਂ ਦਿੱਲੀ ਆਉਣ ਨਾ, ਕਿਉਂਕਿ ਆਪਾਂ ਕਹਿੰਦੇ ਵੀ ਸੰਗਤ ਹਰ ਪ੍ਰਭ ਵਸੇ ਜੀਓ। ਜਿਹੜੀ ਸੰਗਤ ਹੈ ਨਾ, ਉਹਦੇ ਚ ਵਾਹਿਗੁਰੂ ਵਸਦਾ। ਸਾਡੇ ਸਿੱਖ ਧਰਮ ਚ ਆਪਾਂ ਸੰਗਤ ਨੂੰ ਸਭ ਤੋਂ ਮਹਾਨ ਸਮਝਦੇ ਹਾਂ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ, ਬੇਅੰਤ ਉਦਾਹਰਨਾਂ ਹਨ। ਰਾਜੇ ਜੈ ਸਿੰਘ ਨੇ ਜਦੋਂ ਆਖਿਆ ਤੇ ਕਹਿਣ ਲੱਗੇ, ਚੰਗਾ ਭਾਈ।
ਪਰ ਅਸੀਂ ਉਸ ਮਲੇਛ ਦੇ ਮੱਥੇ ਨਹੀਂ ਲੱਗਣਾ। ਜਦੋਂ ਮਹਾਰਾਜ ਆ ਰਹੇ ਸਨ, ਬੇਅੰਤ ਸੰਗਤਾਂ, ਮਹਾਰਾਜ ਨੇ ਪੰਜੋਖਰਾ ਸਾਹਿਬ ਪੜਾਅ ਕੀਤਾ। ਜਿਹੜਾ ਭੌਰਾ ਨਾ, ਉਹ ਫੁੱਲ ਗੁੜ ਉੱਡ ਕੇ ਜਾਂਦਾ ਹੈ। ਜਿਹੜੇ ਸਿੱਖ ਨੇ ਉਹ ਗੁਰੂ ਤੋਂ ਬਿਨਾਂ ਰਹਿ ਹੀ ਨਹੀਂ ਸਕਦੇ। ਸੰਗਤਾਂ ਉਮੜ ਉਮੜ ਕੇ ਆਉਣ ਲੱਗ ਪਈਆਂ। ਈਰਖਾ ਤੇ ਹੰਕਾਰ ਮਨੁੱਖੀ ਸੁਭਾਅ ਦਾ ਇੱਕ ਬਹੁਤ ਡੂੰਘਾ ਅੰਗ ਹੈ। ਆਪਾਂ ਅਸੀਂ ਵੀ ਜ਼ਬਾਨ ਤੇ ਭਾਵੇਂ ਕੁਝ ਕਹੀ ਜਾਈਏ, ਈਰਖਾ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ। ਈਰਖਾ ਦੀਆਂ, ਹੰਕਾਰ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ। ਗੁਰਬਾਣੀ ਪੜ੍ਹ ਕੇ ਵੇਖੀਏ, ਸਭ ਤੋਂ ਵੱਡਾ ਰੋਗ ਹੰਕਾਰ ਦਾ ਮੰਨਿਆ ਬਾਣੀ ਵਿੱਚ। ਸੰਗਤਾਂ ਜਾ ਰਹੀਆਂ ਨੇ ਤੇ ਇੱਕ ਪੰਡਤ, ਉਹਦਾ ਨਾਂ ਲਾਲ ਚੰਦ ਹੈ, ਕਹਿਣ ਲੱਗਾ ਭਾਈ ਕਿੱਧਰ ਨੂੰ ਤਿਆਰੀਆਂ? ਕਹਿਣ ਲੱਗਾ ਜੀ ਸਾਡੇ ਗੁਰਦੇਵ ਆਏ ਨੇ। ਕਹਿਣ ਲੱਗਾ ਕੀ ਨਾਂ ਉਹਨਾਂ ਦਾ? ਕਹਿਣ ਲੱਗਾ ਉਹਨਾਂ ਦਾ ਨਾਂ ਸ੍ਰੀ ਗੁਰੂ ਹਰਿਕ੍ਰਿਸ਼ਨ ਸੱਚੇ ਪਾਤਸ਼ਾਹ ਮਹਾਰਾਜ। ਈਰਖਾ ਨੇ ਵਿੱਚੋਂ ਵਿੱਚੋਂ ਦਮ ਲਿਆ, ਹਾਈ ਜੰਪ ਕੀਤਾ। ਕਹਿਣ ਲੱਗਾ ਕਮਾਲ ਕੀਤਾ ਜੀ, ਕਿੰਨੀ ਕੁ ਉਮਰ ਹੋ ਗਈ? ਉਹ ਕਹਿੰਦਾ ਜੀ ਮੈਂ ਕਿਹੜੀ ਉਮਰ ਵੇਖੀ ਹੈ, ਪੰਜਾਂ ਸੱਤਾਂ ਸਾਲਾਂ ਦੀ ਹੋਵੇਗੀ, ਹੋਰ ਕਿੰਨੀ ਕੁ ਹੋਣੀ ਹੈ। ਕਹਿਣ ਲੱਗਾ ਹੈਰਾਨੀ ਦੀ ਗੱਲ ਵੀ ਪੰਜ ਸੱਤ ਸਾਲ ਦਾ ਤੂੰ ਕਹਿਣਾ ਹੈ ਤੇ ਨਾਂ ਰਖਾਇਆ ਇਹਨੂੰ ਡਬਲ ਰੱਬ। ਉਹ ਕਹਿੰਦਾ ਡਬਲ ਰੱਬ ਕਿਉਂ ਆਖਿਆ ਬਈ? ਕਹਿਣ ਲੱਗਾ ਹਰ ਨਾਮ ਵੀ ਰੱਬ ਦਾ ਤੇ ਕ੍ਰਿਸ਼ਨ ਨਾਮ ਵੀ ਰੱਬ ਦਾ। ਤੂੰ ਆਖਿਆ ਨੀ ਕਿ ਹਰਕ੍ਰਿਸ਼ਨ ਸਾਹਿਬ ਤੇ ਹਰ ਨਾਮ ਵੀ ਪ੍ਰਮਾਤਮਾ ਦਾ ਤੇ ਕ੍ਰਿਸ਼ਨ ਨਾਮ ਵੀ ਪ੍ਰਮਾਤਮਾ ਦਾ। ਸ਼੍ਰੀ ਕ੍ਰਿਸ਼ਨ ਮਹਾਰਾਜ ਨੇ ਗੀਤਾ ਉਚਾਰਨ ਕੀਤੀ ਹੈ, ਉਹ ਤੇ ਅਰਥ ਕਰ ਲੈਣਗੇ। ਗੁਰੂ ਕਾ ਸਿੱਖ ਗੁਰੂ ਦੀ ਨਿੰਦਿਆ ਨਹੀਂ ਸੁਣ ਸਕਦਾ। ਮੈਂ ਉਹਨਾਂ ਨੂੰ ਲੋਕਾਂ ਨੂੰ ਪੱਥਰ ਦਿਲ ਕਹਿਣਾ ਹੈ ਜਿਹੜੇ ਡੇਰਿਆਂ ਤੇ ਜਾਂਦੇ ਤੇ ਕਹਿੰਦੇ ਦੇਹਧਾਰੀ ਗੁਰੂ ਕੋਲ ਨਾਮ ਲਓ, ਜਦ ਕਿ ਗੁਰੂ ਰਾਮਦਾਸ ਨੇ ਆਖਿਆ ਬਾਣੀ ਗੁਰੂ ਗੁਰੂ ਹੈ ਬਾਣੀ। ਕਿਸੇ ਨੇ ਅੱਜ ਕੱਲ੍ਹ ਨੂੰ ਦੱਸਿਆ, ਕਿਸੇ ਨੇ ਵੀ ਕਿਸੇ ਨੇ ਆਖਿਆ ਜੀ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਗੁਰੂ ਮਾਨਿਓ ਗ੍ਰੰਥ। ਮੈਨੂੰ ਕਿਸੇ ਗੱਭਰੂ ਦੱਸਿਆ ਵੀ ਕਿਸੇ ਨੇ ਇਹਦੇ ਉਲਟ ਬੋਲਿਆ ਵੀ ਕਿੱਥੇ ਇਹ ਲਿਖਿਆ ਹੀ ਨਹੀਂ, ਹੈ ਨਹੀਂ, ਇਹ ਲਿਖਿਆ ਜਾਂ ਨਹੀਂ ਲਿਖਿਆ, ਪਰ ਆਹ ਤਾਂ ਲਿਖਿਆ ਨਾ ਬਾਣੀ ਗੁਰੂ ਗੁਰੂ ਹੈ ਬਾਣੀ, ਇਹ ਤਾਂ ਲਿਖਿਆ ਨਾ। ਜਦੋਂ ਬਾਣੀ ਗੁਰੂ ਲਿਖਿਆ ਤੇ ਫਿਰ ਬੰਦਾ ਗੁਰੂ ਕਿੱਥੇ ਹੋ ਗਿਆ? ਆਪਾਂ ਬੰਦਿਆਂ ਕੋਲ ਭੱਜੀ ਜਾਂਦੇ ਆ। ਉਹਦਾ ਸਿੱਖ ਸੀ ਨਾ, ਉਹਦਾ ਚਿਹਰਾ ਮੁਰਝਾਇਆ ਤੇ ਗੁਰਦੇਵ ਕਹਿਣ ਲੱਗੇ ਕਿਵੇਂ? ਕਹਿਣ ਲੱਗੇ ਮਾਰੇ ਕੀ ਦੱਸਾਂ, ਰਾਹ 'ਚ ਇੱਕ ਮੈਨੂੰ ਸ਼ਦਾਈ ਜਿਹਾ ਬੰਦਾ ਮਿਲ ਪਿਆ ਤੇ ਤੁਹਾਡੇ ਸੰਬੰਧ ਵਿੱਚ ਕਹਿੰਦਾ ਸੀ ਵੀ ਨਾਂ ਤਾਂ ਐਡਾ ਵੱਡਾ ਰਖਾਇਆ ਤੇ ਗੀਤਾ ਤੇ ਅਰਥ ਕਰ ਲੈਣਗੇ। ਮੇਰੇ ਪਾਤਸ਼ਾਹ ਕਹਿੰਦੇ ਭੱਜ ਕੇ ਜਾ ਕੇ ਚਲਾ ਨਾ ਜਾਏ, ਲੈ ਆਂਦਾ। ਕਹਿਣ ਲੱਗੇ ਪੰਡਤਾ ਜੀ ਮੈਂ ਅਰਥ ਕੀਤੇ ਨਾ, ਤੇ ਤੂੰ ਇਹ ਕਹਿਣਾ ਵੀ ਸ਼ਾਇਦ ਕਿਉਂਕਿ ਅਧਿਆਤਮਿਕ ਪਰਿਵਾਰ ਹੈ, ਪਿਓ ਦਾਦਾ ਇਹਨਾਂ ਦਾ ਅਧਿਆਤਮਿਕ ਜੀਵਨ ਵਾਲਾ, ਤੇ ਹੋ ਸਕਦਾ ਕਦੇ ਛੋਟੇ ਹੁੰਦੇ ਪੜ੍ਹੇ ਹੋਣ। ਤੂੰ ਇਉਂ ਕਰ, ਜਿਹੜਾ ਤੇਰੀ ਨਿਗਾਹ ਵਿੱਚ ਸਭ ਤੋਂ ਭਰਾ ਲੋਕ ਹੈ, ਨਿਕੰਮਾ, ਜਿਹੜਾ ਕਿਸੇ ਕੰਮ ਦਾ ਨਹੀਂ, ਤੂੰ ਉਹਨੂੰ ਲਿਆ। ਕਹਿਣ ਲੱਗਾ ਹੁਣ ਗੱਲ ਬਣੀ। ਇੱਕ ਮੇਰੇ ਵਰਗਾ ਬੰਦਾ, ਮੈਂ ਮੇਰੇ ਵਰਗਾ ਤਾਂ ਕਿਹਾ ਮੇਰੀ ਜ਼ਬਾਨ ਅੜਦੀ ਜੇ, ਜਦੋਂ ਮੈਂ ਕਥਾ ਕਰਦਾ ਉਦੋਂ ਚੱਲਦੀ ਹੈ, ਪਾਸੇ ਹੋ ਜਾਂਦਾ ਬੰਦ ਹੋ ਜਾਂਦੀ ਹੈ। ਇਹ ਇਹਦੀ ਕਰਾਮਾਤ ਗੁਰੂ ਪਾਤਸ਼ਾਹ।
ਮੇਰੀ ਸੰਤ ਕਰਤਾਰ ਸਿੰਘ ਨੇ ਅਰਦਾਸ ਕੀਤੀ ਸੀ ਖਡੂਰ ਸਾਹਿਬ ਕਿ ਪਾਤਸ਼ਾਹ ਕਿਰਪਾ ਕਰ, ਔਰ ਉਸ ਵਜ੍ਹਾ ਕਰਕੇ ਅਰਦਾਸ ਕਰਕੇ ਮੈਂ ਕਥਾ ਕਰਦਾ ਤੇ ਜ਼ਬਾਨ ਕੰਮ ਕਰਦੀ, ਅੱਗੇ ਪਿੱਛੇ ਮੇਰੀ ਜ਼ਬਾਨ ਅੜਦੀ ਹੈ। ਇਹ ਗੁਰੂ ਵੱਡਾ ਰੋਹ ਵਿਚਾਰ। ਇੱਕ ਖੂਹ ਤੇ ਬੰਦਾ ਪਾਣੀ ਭਰਦਾ ਸੀ, ਨਾਂ ਉਹਦਾ ਛੱਜੂ। ਕਹਿਣ ਲੱਗੇ ਚੱਲ ਭਾਈ, ਲੈ ਆਂਦਾ। ਵਿਚਾਰ ਨੂੰ ਉੱਚਾ ਸੁਣਦਾ, ਜ਼ਬਾਨ ਨੂੰ ਬੋਲਿਆ ਨਹੀਂ ਜਾਂਦਾ। ਕਹਿਣ ਲੱਗੇ ਪੰਡਿਤ ਜੀ ਥੋੜੀ ਜਿਹੀ ਖੇਚਲ ਕਰੋ, ਪੜੋ ਸ਼ਲੋਕ। ਉਹ ਸ਼ਲੋਕ ਪੜ੍ਹਦਾ ਤੇ ਜਿਹੜਾ ਉਹ ਛੱਜੂ ਝੋਰ ਉਹਦੇ ਪੰਜ ਪੰਜ ਅਰਥ ਕਰਦਾ ਹੈ। ਤੁਸੀਂ ਹੈਰਾਨ ਹੋ ਜਾਓਗੇ। ਇੱਕ ਸੰਤ ਕਿਰਪਾਲ ਸਿੰਘ ਸੱਤੂ ਵਾਲੀ ਗਲੀ ਵਾਲੇ ਹੋਏ ਨੇ, ਉਹਨਾਂ ਨੇ ਇੱਕ ਇੱਕ ਪੰਕਤੀ ਦੇ ਅੜਤਾਲੀ ਅੜਤਾਲੀ ਅਰਥ ਕੀਤੇ ਹਨ, ਅੜਤਾਲੀ ਅੜਤਾਲੀ। ਉਹਨਾਂ ਟੀਕਾ ਤੇ ਸੰਪਰਦਾਇ ਟੀਕਾ ਲਿਖਿਆ ਸੰਤ ਕਿਰਪਾਲ ਸਿੰਘ ਹੋਰਾਂ, ਜਿਹੜੇ ਬਾਬੇ ਮਨੀ ਸਿੰਘ ਦੀ ਸੰਪਰਦਾ ਦੇ ਮੁਖੀ ਮਹਾਂਪੁਰਸ਼ ਸਨ। ਉਹ ਪੰਕਤੀ ਪੜ੍ਹਦਾ ਹੈ ਤੇ ਪੰਡਤ ਜਦੋਂ ਪੰਕਤੀ ਪੜ੍ਹਦਾ ਤੇ ਛੱਜੂ ਕਹਿੰਦਾ ਵੀ ਹੋਰ ਵੀ ਦੱਸਾਂ ਕੋਈ। ਗੁਰੂ ਕੇ ਚਰਨਾਂ ਤੇ ਟਿਕ ਪਿਆ ਔਰ ਸਤਿਗੁਰੂ ਪਾਤਸ਼ਾਹ ਨੇ ਉਹਨੂੰ ਕਰਤਾਰਥ ਕੀਤਾ। ਮੁੜ ਕੇ ਦਿੱਲੀ ਗਏ ਨੇ। ਇਹ ਸਾਡਾ ਸੁਭਾਅ ਹੈ, ਕਮਜ਼ੋਰੀ ਸਾਡੇ ਚ, ਅਸੀਂ ਗੁਰੂ ਦੀ ਵਾਰ-ਵਾਰ ਪਰਖ ਕਰਦੇ ਹਾਂ। ਪਿਆਰਿਓ, ਗੁਰੂ ਦੀ ਪਰਖ ਨਾ ਕਰਿਆ ਕਰੋ। ਗੁਰੂ ਨੇ ਸਾਡੀ ਪਰਖ ਕੀਤੀ, ਅਸੀਂ ਪਾਸ ਨਹੀਂ ਜੀ ਹੋਣਾ। ਆਪਾਂ ਤਾਂ ਪੈਰ ਪੈਰ ਤੇ ਕਰਦੇ, ਆ ਹੋ ਜਾਏ, ਆ ਹੋ ਜਾਏ। ਮਹਾਰਾਜ ਦਿੱਲੀ ਗਏ ਨੇ ਤੇ ਜੈ ਸਿੰਘ ਨੇ ਆਪਣੀ ਰਾਣੀ ਨੂੰ ਗੁਰਲੀਆਂ ਵਾਲੇ ਕੱਪੜੇ ਪਵਾਏ ਤੇ ਬੀਬੀਆਂ 'ਚ ਬਿਠਾਤਾ। ਮਹਾਰਾਜ ਸਿੱਧੇ ਗਏ ਤੇ ਉਹ ਰਾਣੀ ਦੀ ਗੋਦੀ 'ਚ ਬਹਿ ਕਹਿਣ ਲੱਗੇ, ਰਾਣੀ ਤੂੰ ਇੱਥੇ ਬੈਠੀ ਫੱਬਦੀ ਨਹੀਂ। ਔਰ ਉਹ ਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਤੋਂ ਉਹਨੇ ਮਾਫੀ ਮੰਗੀ। ਇਹ ਹੈ ਗੁਰਮੁਖੋ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਵਡਿਆਈਆਂ ਜਿਹੜੀ ਆਪਾਂ ਪੜ੍ਹਦੇ ਹਾਂ ਨਾ, ਪਿੰਗਲ ਪਰਬਤ ਪਾਰ ਪਰੇ। ਇੱਕ ਹੁੰਦੀ ਥਿਊਰੀ, ਇੱਕ ਹੈ ਪ੍ਰੈਕਟੀਕਲ। ਇਹ ਬਿਲਾਵਲ ਮਹੱਲਾ ਪੰਜਵਾਂ ਥਿਊਰੀ ਹੈ। ਪਿੰਗਲ ਪਰਬਤ ਪਾਰ ਪਰੇ ਖਲ ਚਤਰ ਪਕੀਤਾ, ਅੰਧਲੇ ਤ੍ਰਿਭੁਵਨ ਸੂਝਿਆ ਗੁਰ ਭੇਟ ਪੁਨੀਤਾ। ਇਹਦਾ ਪ੍ਰੈਕਟੀਕਲ ਗੁਰੂ ਪਾਤਸ਼ਾਹ ਨੇ ਪੰਜੋਖਰੇ ਗੁੰਗੇ ਦੇ ਸਿਰ ਤੇ ਸੋਟੀ ਰੱਖ ਕੇ ਕਰਾਇਆ ਤੇ ਦੱਸਿਆ ਕਿ ਗੁਰਮੁਖੋ ਹਰ ਚੀਜ਼ ਹੋ ਸਕਦੀ ਹੈ। ਸੋ ਇਹ ਹਨ ਗੁਰੂ ਪਾਤਸ਼ਾਹ ਦੀਆਂ ਵਡਿਆਈਆਂ, ਜਿੰਨੀ ਪਾਤਸ਼ਾਹ ਨੇ ਸਮੱਤ ਬਖਸ਼ੀ ਉਹਦੇ ਮੁਤਾਬਕ ਕੀਤੀਆਂ ਨੇ। ਬੜਾ ਕੁਝ ਰਹਿ ਗਿਆ ਹੋਵੇਗਾ। ਜਿਹੜੀ ਗੱਲ ਤੁਹਾਨੂੰ ਚੰਗੀ ਲੱਗੀ ਪ੍ਰਵਾਨ ਕਰੋ ਤੇ ਜਿਹੜੀਆਂ ਗਲਤੀਆਂ ਹੋਈਆਂ ਨੇ ਗੁਰੂ ਪਾਤਸ਼ਾਹ ਦੇ ਅੱਗੇ ਅਰਦਾਸ ਕਰੋ ਕਿ ਪਾਤਸ਼ਾਹ ਕਿਰਪਾ ਕਰਨ, ਸਮੱਤ ਦੇਣ, ਅੱਗੇ ਤੋਂ ਆਇੰਦਾ ਤੋਂ ਉਹ ਗਲਤੀਆਂ ਨਾ ਹੋਣ। ਧੰਨ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ, ਗੁਰੂ ਕੀਆਂ ਸੰਗਤਾਂ ਦਾ ਤੇ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦਾ ਕੋਟਾਨ ਕੋਟਾਨ ਧੰਨਵਾਦ।